ਇਸ ਵੀਡੀਓ ਦੇ ਵਿੱਚ ਧੰਨਵਾਦ। ਮੈਂ ਕਾਫੀ ਦੇਰ ਤੋਂ ਜਿਹੜੀ ਵੀਡੀਓ ਨਹੀਂ ਪਾਈ ਸੀਗੀ ਅਤੇ ਕਈ ਵਾਰੀ ਕੰਮ ਜਾਂ ਟਾਈਮ ਟੇਬਲ ਇੱਦਾਂ ਦਾ ਹੁੰਦਾ, ਆਪਣਾ ਵੀਡੀਓ ਪਾਉਣ ਦਾ ਟਾਈਮ ਨਹੀਂ ਲੱਗਦਾ ਅਤੇ ਜਾਂ ਬੋਲਣ ਦੀ ਵੀਡੀਓ ਬੋਲਣੀ ਹੁੰਦੀ ਹੈ ਜਾਂ ਲਿਖਣਾ ਹੁੰਦਾ, ਕਈ ਵਾਰੀ ਚੀਜ਼ਾਂ ਨੇ ਯਾਦ ਕਰਕੇ ਰੱਖਣੀਆਂ ਹੁੰਦੀਆਂ ਨੇ। ਹੁਣ ਇਸ ਟਾਈਮ 2-4 ਮਿੰਟ ਦੇ ਵਿੱਚ ਵਿੱਚ ਰੋਟੀ ਖਾਣ ਵੇਲੇ ਮੈਂ ਵੀਡੀਓ ਬਣਾ ਕੇ ਰੱਖ ਲੈਂਦਾ, ਫਿਰ ਜਦੋਂ ਵੀ ਦੂਜੇ ਤੀਜੇ ਦਿਨ ਟਾਈਮ ਲੱਗਦਾ ਆਪਾਂ ਪਾ ਦਈਦੀ ਆ। ਇਹ ਵੀਡੀਓ ਤੁਸੀਂ ਜਿਹੜੇ ਇਸ ਨੂੰ ਸੁਣ ਰਹੇ ਹੋ, ਚਾਹੇ ਤੁਸੀਂ ਕਿਸੇ ਵੀ ਕੰਟਰੀ ਦੇ ਵਿੱਚ ਹੋ, ਕਿਸੇ ਵੀ ਪਿੰਡ ਸ਼ਹਿਰ ਦੇ ਵਿੱਚ ਰਹਿੰਦੇ ਹੋ, ਯੂਰਪ ਦੇਸ਼ ਦੇ ਵਿੱਚ ਜਾਂ ਕਿਤੇ ਵੀ, ਜਿਹੜੇ ਤੁਹਾਡੇ ਦੋਸਤਾਂ ਨੇ ਜਾਂ ਰਿਸ਼ਤੇਦਾਰਾਂ ਨੇ, ਕਿਸੇ ਨੇ ਵੀ ਇਨਸਾਨ ਨੇ ਆਉਣਾ, ਕੁੜੀ ਮੁੰਡੇ ਜਿਨ੍ਹਾਂ ਨੇ ਵੀ ਆਉਣਾ, ਅਤੇ ਤੁਸੀਂ ਵੀਡੀਓ ਉਹਨਾਂ ਤੱਕ ਪਹੁੰਚਾ ਸਕਦੇ, ਜਾਂ ਤੁਸੀਂ ਇਸ ਵੀਡੀਓ ਨੂੰ ਸੁਣ ਕੇ ਆਪ ਉਹਨਾਂ ਨੂੰ ਫੋਨ 'ਤੇ ਗੱਲ ਦੱਸ ਸਕਦੇ ਹੋ, ਕਿਉਂਕਿ ਬੋਲੀ ਅਤੇ ਇੱਥੇ ਦੇ ਰੂਲ ਅਸੂਲ ਜਿੰਨੇ ਕੁ ਤੁਹਾਨੂੰ ਪਤਾ ਉਹ ਤੁਸੀਂ ਉਹਨਾਂ ਨੂੰ ਦੱਸ ਸਕਦੇ ਹੋ, ਕਿਉਂਕਿ ਆਉਂਦੇ ਸਾਰ ਬੰਦੇ ਨੂੰ ਛੇਤੀ ਦਿੱਕਤ ਨਹੀਂ ਆਉਂਦੀ। ਜਿਹੜੇ ਬੰਦੇ ਇੰਡੀਆ 'ਚ ਪੰਜਾਬ ਦੇ ਵਿੱਚ ਇਸ ਟਾਈਮ ਇਸ ਵੀਡੀਓ ਨੂੰ ਸੁਣਦੇ ਨੇ, ਇਸ ਗੱਲ ਨੂੰ ਸੁਣਦੇ ਨੇ, ਤੁਸੀਂ 6 ਮਹੀਨੇ ਜਾਂ ਸਾਲ ਬਾਅਦ ਇਟਲੀ ਆਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਬੋਲੀ ਸਿੱਖਣ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਅੱਜ ਮੈਨੂੰ ਇੱਥੇ ਪੂਰਾ 1 ਸਾਲ ਹੋ ਗਿਆ, 2-4 ਮਹੀਨੇ ਉੱਤੇ, ਅਤੇ ਮੈਨੂੰ ਬੋਲੀ ਹੈ ਜਿਹੜੀ ਬਹੁਤ ਹਜੇ ਘੱਟ ਆਉਂਦੀ ਹੈ, ਨੋਰਮਲ ਆਉਂਦੀ ਹੈ। ਮੈਂ ਕਿਉਂਕਿ ਜ਼ਿਆਦਾ ਸਟੱਡੀ ਨਹੀਂ ਹੁੰਦੀ ਇੱਥੇ, ਕਈ ਵਾਰ ਕੰਮ ਦਾ ਟਾਈਮ, ਰੋਟੀ ਪਕਾਉਣ ਦਾ ਸਮਾਂ, ਆਪ ਸਾਰਾ ਕੰਮ ਕਰਨਾ, ਉਹਦੇ ਕਰਕੇ ਕਈ ਵਾਰ ਸਮਾਂ ਨਹੀਂ ਹੁੰਦਾ। ਅੱਜ ਕੱਲ੍ਹ ਬਹੁਤ ਸੌਖਾ ਆਪਣੇ ਕੋਲ ਸਿਸਟਮ ਹੈਗਾ ਬੋਲੀ ਸਿੱਖਣ ਦਾ, ਅਤੇ ਮੈਂ ਵੀ ਰੋਜ਼ ਕੋਸ਼ਿਸ਼ ਕਰਦਾ ਵੀ ਰਾਤ ਨੂੰ 10-12 ਲਫ਼ਜ਼ ਨੇ ਜਿਹੜੇ ਪੜ੍ਹ ਕੇ ਆਪਾਂ ਸੋਈਏ। ਜਿੰਨੇ ਵੀ ਤੁਸੀਂ ਬਾਹਰਲੇ ਬੰਦੇ ਸੁਣਦੇ ਹੋ ਵੀਡੀਓ, ਤੁਹਾਡੇ ਯਾਰਾਂ ਦੋਸਤਾਂ ਨੇ ਇਟਲੀ ਦੇ ਵਿੱਚ ਆਉਣਾ ਅਤੇ ਉਹ ਬੋਲੀ ਸਭ ਤੋਂ ਪਹਿਲਾਂ ਸਿੱਖਣ, ਅਤੇ ਬੋਲੀ ਕਰਕੇ ਅਗਰ ਬਾਈ ਚਾਂਸ ਤੁਹਾਡੇ ਕੋਲੇ ਪੇਪਰ ਨਹੀਂ ਵੀ ਹੁੰਦੇ, ਕੋਈ ਬੰਦੇ ਐਂਟਰੀ 'ਤੇ ਆਉਂਦੇ ਆ, ਡੋਂਕੀ ਲਾ ਕੇ ਆਉਂਦੇ ਕਈ ਬੰਦੇ, ਉਹਨਾਂ ਕੋਲੇ ਬੋਲੀ ਹੁੰਦੀ ਆ ਤਾਂ ਉਹ ਕਈ ਵਾਰ ਐਸੀ ਜਗ੍ਹਾ 'ਤੇ ਕੰਮ ਮਿਲ ਜਾਂਦਾ, ਉੱਥੇ ਕੋਈ ਜ਼ਿਆਦਾ ਸਖਤਾਈ ਨਹੀਂ ਹੁੰਦੀ। ਮੇਨ ਬੋਲੀ ਆਪਾਂ ਨੂੰ ਜ਼ਿਆਦਾ ਆਉਣੀ ਚਾਹੀਦੀ ਆ, ਮਾੜੀ ਮੋਟੀ ਸਮਝਣੀ ਆਉਣੀ ਚਾਹੀਦੀ ਹੈ ਕਿ ਆਪਾਂ ਬਿਨਾਂ ਪੇਪਰਾਂ ਤੋਂ ਵੀ ਜਿੱਥੇ ਬੋਲੀ ਕਰਕੇ ਵੀ ਕੰਮ ਕਰ ਸਕਦੇ ਹਾਂ। ਵੈਸੇ ਬਿਨਾਂ ਪੇਪਰਾਂ ਤੋਂ ਇੱਥੇ ਰੂਲ ਨਹੀਂ ਹੈਗਾ ਕੰਮ ਕਰਨ ਦਾ, ਤੁਹਾਡੇ ਕੋਲ ਇੱਕ ਦੋ ਕਾਗਜ਼ ਨੇ ਜਿਹੜੇ ਹੋਣੇ ਚਾਹੀਦੇ ਆ। ਮੇਰੀ ਅਜੀਲ ਕਰਾਈ ਹੋਈ ਆ, ਮੈਂ ਵੀ ਇੱਥੇ ਜਿਹੜਾ ਕੰਮ ਕਰਦਾ, ਪਰ ਹਜੇ ਜਿਹੜੀ ਇਹ ਬੋਲੀ ਉਹ ਆਪਾਂ ਨੂੰ ਉਨੀ ਨਹੀਂ ਆਉਂਦੀ ਜਿੰਨੀ ਆਪਾਂ ਸੋਚ ਸਕਦੇ ਹਾਂ ਵੀ ਹਾਂ ਇੰਨੀ ਬੋਲੀ ਆਪਾਂ ਨੂੰ ਗੱਲ ਕਰਨ ਵਾਸਤੇ ਆਉਣੀ ਚਾਹੀਦੀ ਆ। ਪਰ ਫਿਰ ਵੀ ਜ਼ਿਆਦਾ ਧਿਆਨ ਤੁਸੀਂ ਉਸ ਚੀਜ਼ ਵੱਲ ਦੇਣਾ ਜਿਹੜੀ ਇੱਥੇ ਬੋਲੀ ਬੋਲੀ ਜਾਂਦੀ ਆ। ਪੇਪਰਾਂ ਦਾ ਜਿਹੜਾ ਮਸਲਾ ਉਹ ਹੌਲੀ ਹੌਲੀ ਚਲੋ ਬਣਦਾ ਬੁਣਦਾ ਰਹਿੰਦਾ ਹੈ ਨਾ ਕਿਸੇ ਵੀ ਤਰੀਕੇ, ਪਰ ਫਿਰ ਵੀ ਜ਼ਿਆਦਾ ਜਿਹੜੀਆਂ ਗੱਲਾਂ ਨੇ ਪੇਪਰਾਂ ਕਰਕੇ ਜਿਹੜਾ ਕੰਮ ਉਹ ਛੇਤੀ ਮਿਲਦਾ ਅਤੇ ਬੋਲੀ ਕਰਕੇ ਉਸ ਤੋਂ ਵੀ ਛੇਤੀ ਮਿਲਦਾ। ਅਗਰ ਤੁਹਾਡੇ ਕੋਲੇ ਪੇਪਰ ਇੱਕ ਦੋ ਹੈਗੇ ਨੇ, ਤੁਹਾਨੂੰ ਬੋਲੀ ਵਧੀਆ ਤਰੀਕੇ ਨਾਲ ਆਉਂਦੀ ਹੈ, ਬੰਦਾ ਕਹਿੰਦਾ ਯਾਰ ਗੱਲ ਸਮਝਦਾ, ਕਿਉਂਕਿ ਬੰਦੇ ਨੂੰ ਸਿਖਾਉਣਾ ਬੜਾ ਭੈੜਾ ਲੱਗਦਾ ਇਹਨਾਂ ਨੂੰ। ਇਹ ਬੰਦੇ ਕਹਿੰਦੇ ਕੀ ਮੱਥਾ ਮਾਰੀਏ, ਤੈਨੂੰ ਬੋਲਣਾ ਹੀ ਨਹੀਂ ਆਉਂਦਾ, ਹੁਣ ਤੈਨੂੰ ਸਮਝ ਹੀ ਨਹੀਂ ਆਉਂਦੀ, ਤੈਨੂੰ ਕੀ ਕਹੀਏ। ਹੁਣ ਤੁਹਾਨੂੰ ਉਹਨੇ ਕੋਈ ਚੀਜ਼ ਕਹਿ ਤੀ, ਬੰਦਾ ਇੱਕਦਮ ਸਮਝ ਗਿਆ ਤਾਂ ਬੰਦਾ ਪਾਸ ਆ, ਚੱਲ ਵੀ ਤੂੰ ਆਹ ਕਰ ਦੇ ਯਾਰ ਕੰਮ। ਇਹ ਥੋੜ੍ਹਾ ਜਿਹਾ ਚੱਕਰ ਬੋਲੀ ਦਾ ਪੈ ਜਾਂਦਾ। ਹੁਣ ਮੈਂ ਵੀ ਕੋਸ਼ਿਸ਼ ਕਰਦਾ, ਮੈਂ ਵੀ ਹਜੇ ਜ਼ੀਰੋ 'ਤੇ ਹਾਂ, ਮੈਂ ਵੀ ਬੋਲੀ ਸਿੱਖਣ ਦੀ ਰੋਜ਼ ਕੋਸ਼ਿਸ਼ ਕਰਦਾ। ਸਵੇਰੇ ਆਪਾਂ ਪੜ੍ਹ ਕੇ 10-15 ਲਫ਼ਜ਼ ਰਾਤ ਨੂੰ ਪੜ੍ਹ ਕੇ ਸੋਈਦਾ, ਕਈ ਲਫ਼ਜ਼ ਨੇ ਜਿਹੜੇ ਆਪਾਂ ਨੂੰ ਚੇਤੇ ਹੁੰਦੇ ਨੇ, ਪੂਰੀਆਂ ਲਾਈਨਾਂ ਬਣਾਉਣੀਆਂ ਹੌਲੀ ਹੌਲੀ ਆ ਜਾਣਗੀਆਂ। ਇੰਗਲਿਸ਼ ਦੇ ਨਾਲੋਂ ਇਹ ਜਿਹੜੀ ਬੋਲੀ ਆ ਸੌਖੀ ਹੋਈ ਆ, ਕਿਉਂਕਿ ਆਪਾਂ ਇੱਥੇ ਲੋਕਾਂ 'ਚ ਰਹਿਣਾ, ਅੰਗਰੇਜ਼ਾਂ ਦੇ ਵਿੱਚ ਰਹਾਂਗੇ ਤਾਂ ਅੰਗਰੇਜ਼ੀ ਸਿੱਖਾਂਗੇ, ਇਟਾਲੀਅਨ ਲੋਕਾਂ ਦੇ ਵਿੱਚ ਰਹਾਂਗੇ ਇਟਾਲੀਅਨ ਭਾਸ਼ਾ ਸਿੱਖਾਂਗੇ। ਇਹ ਚੀਜ਼ ਆ। ਹੁਕਮ ਅਤੇ ਹਰ ਇੱਕ ਬੰਦੇ ਦਾ ਜਿਹੜਾ ਹੈਗਾ ਉਹ ਤੁਸੀਂ ਮੰਨਣਾ, ਬੇਨਤੀ ਹਰ ਬੰਦੇ ਦੀ ਤੁਸੀਂ ਮੰਨਣੀ ਆ, ਹਰ ਬੰਦੇ ਦੀ ਜਿਹੜੀ ਕੋਈ ਜਿੱਦ ਆ ਉਹ ਤੁਸੀਂ ਪੂਰੀ ਕਰਨੀ ਆ। ਕੰਮ ਦੇ ਵਿੱਚ ਘਰ ਬਣਾਉਣ ਦੀ ਖਾਤਰ ਆਪਾਂ ਨੂੰ ਬਹੁਤ ਚੀਜ਼ਾਂ ਨੇ ਜਿਹੜੀਆਂ ਸਹਿਣੀਆਂ ਪੈਂਦੀਆਂ ਨੇ। ਇਸ ਵੀਡੀਓ ਦੇ ਵਿੱਚ ਬਹੁਤ ਧੰਨਵਾਦ ਤੁਹਾਡਾ, ਅਤੇ ਅਗਲੀ ਵੀਡੀਓ ਜਿਹੜੀ ਹੋਰ ਹੈਗੀ ਆਪਾਂ ਜ਼ਰੂਰ ਕਿਤੇ ਨਾ ਕਿਤੇ ਨਵੀਆਂ ਗੱਲਾਂ ਪਤਾ ਕਰਕੇ ਪਾਵਾਂਗੇ।